ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਖੜੇ ਆ ਜੀ ਟਰੈਕਟਰ ਮੰਡੀ ਤਲਵੰਡੀ ਸਾਬੋ, ਸ਼ਾਮ ਦਾ ਟਾਈਮ ਆ। ਦੇਖੋ ਵੀਰੇ ਦਾ ਸੌਦਾ ਹੋਈ ਜਾਂਦਾ ਬਈ। ਐਸ ਤੁਸੀਂ ਹਫਤੇ ਦੀ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਣਾ ਵੀ ਤਲਵੰਡੀ ਸਾਬੋ ਮੰਡੀ ਤੇ ਬਹੁਤ ਸੌਦੇ ਹੋਏ ਅੱਜ। ਜਿਹਨੇ ਟਰੈਕਟਰ ਭਰਾ ਖਰੀਦਣਾ ਉਹ ਵੀ ਆਇਆ ਕਰੋ, ਜਿਹਨੇ ਵੇਚਣਾ ਉਹ ਵੀ ਆਇਆ ਕਰੋ। ਹਰੇਕ ਵੀਡੀਓ 'ਚ ਬੇਨਤੀ ਕਰਦੇ ਆ, ਆਪਣੇ ਪੇਜ ਨੂੰ ਜਿੰਨਾ ਹਜੇ ਭਰਾਵਾਂ ਨੇ ਲਾਈਕ ਫੋਲੋ ਸਬਸਕ੍ਰਾਈਬ ਨਹੀਂ ਕੀਤਾ, ਲਾਈਕ ਫੋਲੋ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਅਸੀਂ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਬਾਈ ਅਮਰੀਕ ਦੀ ਮੰਡੀ 'ਚ ਖੜੇ ਆ ਜੀ, ਬੰਗੀ ਵਾਲਿਆ ਬਾਈ ਅਮਰੀਕ ਸਿੰਘ ਤੇ ਮਿਲਾਉਣੇ ਆ ਤੁਹਾਨੂੰ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਅਮਰੀਕ ਜੀ, ਕੀ ਹਾਲ ਹੈ ਵੀਰੇ?
ਵਧੀਆ ਜੀ ਵਧੀਆ।
ਠੀਕ ਠਾਕ ਹੋ? ਘਰ ਪਰਿਵਾਰ ਠੀਕ ਹੈ ਵੀਰੇ?
ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ ਸਾਰੇ।
ਸੌਦੇ ਕਿੰਨੇ ਕਰਦੇ ਅੱਜ ਫਿਰ?
ਸੌਦੇ ਅੱਜ ਕਰਤੇ ਤਿੰਨ ਚਾਰ।
ਤਿੰਨ ਚਾਰ, ਚਲੋ ਵਧਾਈਆਂ ਬਾਈ। ਉਹ ਵੀਰੇ ਦਾ ਸੌਦਾ ਹੋਈ ਜਾਂਦਾ ਇੱਕ ਨਾ।
ਹਾਂਜੀ।
ਹਾਂ, ਤੇ ਅਮਰੀਕ ਕਿਹੜੇ ਕਿਹੜੇ ਟਰੈਕਟਰ ਸ਼ੁਰੂ ਕਰੀਏ, ਕਰਾ ਦਿਖਾਈਏ। ਤੇਰਾ ਫੋਨ ਨੰਬਰ ਸ਼ੁਰੂ ਚ ਬੋਲ ਦੇ ਪਹਿਲਾਂ ਮੇਰਾ ਭਰਾ।
6284 ਜੀ।
6284।
32034।
62804 32034 ਬਾਈ ਦਾ ਫੋਨ ਨੰਬਰ ਹੈ। ਚਲਦੀ ਚਲਦੀ ਵੀਡੀਓ 'ਚ ਬਾਈ ਨੂੰ ਤੁਸੀਂ ਫੋਨ ਲਾ ਲਿਓ ਵੀਰੋ। 963 ਆ ਬਾਈ ਕੋਲੇ, 2000 ਤੇ 18 ਮਾਡਲ। ਟਾਇਰ MRF ਸ਼ਕਤੀ ਲਾਈਫ ਦੇ ਜਮਾ ਤਾਜ਼ੇ ਪਏ ਹੋਏ ਨੇ। ਅਮਰੀਕ ਬਾਈ, ਇਹਦਾ ਨੰਬਰ ਕਿੱਥੋਂ ਦਾ ਭਰਾ?
ਨੰਬਰ ਪੰਜਾਬ ਦਾ ਜੀ।
ਨੰਬਰ ਪੰਜਾਬ ਦਾ। ਓਨਰ?
ਓਨਰ ਦਾ ਹੀ ਮੈਨੂੰ ਲੱਗਦਾ ਪਹਿਲੇ ਨਾਲ ਹੀ ਹੋਊ।
ਪਹਿਲੇ ਨਾ। ਡੰਡਾ ਫੱਟੀ ਕਿੱਲੀਆਂ ਕੁੱਲੀਆਂ ਬਾਈ ਨੇ ਸਾਰੀਆਂ ਨਾਲ ਪਾ ਰੱਖੀਆਂ।
ਸਾਰਾ ਕੁਛ ਨਾਲ ਆ ਜੀ।
ਚੰਗੇ ਵਪਾਰੀ ਦੀਆਂ ਇਹ ਨਿਸ਼ਾਨੀਆਂ ਹੁੰਦੀਆਂ ਬਾਈ, ਜਿਹੜਾ ਇਹ ਸਾਰਾ ਸਮਾਨ ਨਾਲ ਦਿੰਦੇ ਆ ਬੰਦੇ, ਹਨਾ। ਅਮਰੀਕ ਬਾਈ, ਇਹਦਾ ਮੁੱਲ ਕੀ ਰੱਖਿਆ?
ਇਹਦਾ ਹੀ 615।
6 ਲੱਖ ਤੇ 15,000 ਰੁਪਇਆ। ਲੱਗਦਾ ਵੀਰੇ ਨੇ ਵੀ ਵੇਚਤਾ ਬਾਈ, ਦੇ ਦਿਓ ਵਧਾਈਆਂ।
ਹਾਂਜੀ।
ਤੇ ਅਮਰੀਕ ਬਾਈ, ਇਹਦਾ ਸੌਦਾ ਕਿੰਨੇ ਦਾ ਹੋਊਗਾ?
ਸੌਦਾ ਜੀ ਫੋਨ ਤੇ ਦੱਸਦਾ, ਮੁੜ ਕੇ ਆ ਕੇ ਇੱਥੇ ਕਹੀ ਜਾਂਦੇ ਇੰਨਾ ਕਹਿੰਦੇ ਸੀ, ਇੰਨਾ ਕਹਿੰਦੇ ਸੀ ਤੁਸੀਂ।
ਉਹ ਨਹੀਂ ਕਰਦੇ 20 30 ਹਜ਼ਾਰ।
ਐਂ ਤਾਂ 95,000 ਦਾ ਦੇ ਦਾਂਗੇ।
95,000 ਦਾ, ਬਾਕੀ ਮੌਕੇ ਤੇ ਮਾਨਤਾਨ ਅੱਗੇ ਬਾਈ ਕੋਲ ਹੈਗਾ 750 2 ਸਪੀਡ ਟਰੈਕਟਰ ਇਹ ਵੀ ਹਨਾ?
ਮਾਨਤਾਨ ਹੋਰ ਕਰ ਦਾਂਗੇ, ਕੋਈ ਵੀਡੀਓ ਸ਼ੇਅਰ ਕਰਕੇ ਆਊ ਤਾਂ। ਹਾਂਜੀ।
ਇਹ 963 3 ਸਪੀਡ ਹੈ। ਇਹ ਕਿਹੜਾ ਮਾਡਲ ਹੈ ਬਾਈ ਜੀ ਇਹ?
3 ਹੈ ਜੀ ਹਾਂ। ਇਹ 2001 ਜੀ।
ਮਗਰਾੜ ਰੰਗ ਹੋਇਆ, ਬਾਕੀ ਟਰੈਕਟਰ ਚੰਗਾ ਅੱਗੋਂ।
ਚੰਗਾ ਜੀ ਹਾਂ।
ਟਾਇਰ ਵੀ ਹੈਗਾ ਪੈਸੇ ਨਾ।
15 ਦੇ ਨਵੇਂ ਆ ਜੀ। ਨਵੇਂ ਆ, ਮੰਨ ਲਾ 70 75 ਰੁਪਏ ਹੈਗਾ।
70 75 ਰੁਪਏ, ਹਾਂ। ਇਹ ਬਾਈ ਨੰਬਰ ਇਹਦਾ ਕਿੱਥੋਂ ਦਾ?
ਇਹਦਾ ਪੰਜਾਬ ਦਾ ਜੀ।
ਪੰਜਾਬ ਦਾ। ਤੇ ਰੇਟ ਬਾਈ ਇਹਦਾ?
ਇਹਦਾ 225 ਜੀ।
2,25,000। ਅਮਰੀਕ ਸੌਦਾ ਕਿੰਨੇ ਦਾ ਹੋਊ ਬਾਈ ਇਹਦਾ?
ਇਹਦਾ ਸੌਦਾ ਬਸ ਇੱਕੋ ਹੀ ਹੈ ਜੀ, 2 ਲੱਖ ਦਾ।
2 ਲੱਖ ਰੁਪਏ ਦਾ, ਮਾਨਤਾਨ ਮੌਕੇ ਤੇ।
ਨਹੀਂ, 2 ਲੱਖ ਦਾ 25,000 ਆਤਾ ਜੀ।
25,000 ਦਾ, ਇਹ ਵੀ ਠੀਕ ਹੈ। ਅੱਗੇ ਬਾਈ ਕੋਲੇ ਹੈਗਾ ਅਰਜਨ, ਅਰਜਨ 605 PV 40 number ਦਾ ਬਾਈ ਜੀ, ਜਮਾ ਨਵਾਂ ਟਰੈਕਟਰ ਹੈ ਬਾਈ। ਇਹ ਕਿਹੜਾ ਮਾਡਲ ਹੈ? ਸੈਂਟਰ ਗੇਅਰ ਵਾਲਾ, ਸੈਂਟਰ ਗੇਅਰ ਪਾਵਰ ਸਟੀਅਰਿੰਗ।
ਇਹ 22 ਮਾਡਲ ਹੈ ਜੀ।
2022 ਮਾਡਲ। ਤੇ ਰੇਟ ਬਾਈ ਇਹਦਾ?
ਇਹਦਾ 685।
6 ਲੱਖ ਤੇ 85,000 ਰੁਪਇਆ। 6 ਲੱਖ ਦੇ ਘਰਾਂ 'ਚ ਇਹਦੇ ਟਰੈਕਟਰ ਤੇ ਲੋਨ ਹੋ ਜੂ?
ਹਾਂਜੀ।
ਹਨਾ?
ਹਾਂਜੀ।
ਤਕਰੀਬਨ ਤੇਰੇ ਸਾਰੇ ਟਰੈਕਟਰਾਂ ਤੇ ਲੋਨ ਹੋ ਜਾਂਦਾ 13 14 ਮਾਡਲ।
ਲੋਨ ਹੋ ਜਾਂਦਾ ਜੀ। ਇਹਦਾ ਅੱਜ ਫੁੱਲ ਕਰਵਾ ਕੇ ਦਿੱਤਾ ਜੀ।
ਹੈ ਜੀ?
ਆਹ ਵੇਚਿਆ ਜੀ ਅੱਜ 25 ਮਾਡਲ, ਇਹਦਾ ਫੁੱਲ ਕਰਵਾ ਕੇ ਦਿੱਤਾ।
ਠੀਕ ਹੈ, ਇਹਦਾ ਸੌਦਾ ਕਿੰਨੇ ਦਾ ਹੋਊਗਾ ਜੀ?
ਇਹਦਾ ਜੀ ਮੰਨ ਲਓ 65,000 ਦਾ ਦੇ ਦਾਂਗੇ ਜੀ।
6 ਲੱਖ 65,000 ਦਾ, 6.5 ਦੇ ਘਰਾਂ 'ਚ ਸੌਦਾ ਹੋ ਜੂ। ਆਹ ਟਰੈਕਟਰ ਬਾਈ ਨੇ ਵੇਚਤਾ 25 ਮਾਡਲ ਹੈ।
ਹਾਂਜੀ।
ਇਹਦੇ ਫੁੱਲ ਲੋਨ ਹੀ ਹੋ ਗਿਆ ਬਾਈ?
ਫੁੱਲ ਲੋਨ ਜੀ।
ਕੁਛ ਖਰਚਾ ਪਾਣੀ ਤਾਂ ਲਈ ਹੋਊ।
ਖਰਚਾ ਤਾਂ ਮੰਨ ਲਓ ਜੀ ਉਹਨਾਂ ਦਾ ਵਿੱਚ ਹੀ ਹੈ ਜੀ ਫੁੱਲ ਲੋਨ ਜੀ।
ਠੀਕ ਹੈ, ਕਿੰਨੇ ਦਾ ਵੇਚ ਗਿਆ ਬਾਈ ਨਵਾਂ ਟਰੈਕਟਰ ਇਹ?
ਇਹ ਵੇਚਤਾ ਜੀ 5,60,000 ਦਾ।
5 ਲੱਖ ਤੇ 60,000 ਦਾ, 25 ਮਾਡਲ, ਪਿਓਰ ਨਵਾਂ, ਸਿਰਫ ਘੰਟੇ 4-5 ਚੱਲਿਆ ਉਹਨਾਂ ਦਾ, ਹਾਰ ਹੂਰ ਨਾਲ ਹੀ ਹੈ ਸਾਰਾ ਕੁਝ ਨਾਲ ਹੀ ਦਿੱਤਾ ਹਾਰ ਵੀ। ਚਲੋ ਵਧਾਈਆਂ ਬਾਈ। ਅੱਗੇ ਬਾਈ ਕੋਲੇ ਹੈਗਾ ਗਾ 60 ਸੋਨਾਲੀਕਾ, ਬਠਿੰਡਾ ਨੰਬਰ ਹੈ, 0 809 ਨੰਬਰ ਵੀ ਬੜਾ ਘੈਂਟ ਲਿਆ ਹੋਇਆ ਬੰਦੇ ਨੇ। ਜਮਾ ਕੋਰਾ ਟਰੈਕਟਰ ਹੈ ਬਾਈ ਜੀ, ਫੁੱਲ ਟੌਪ ਮਾਡਲ ਹੈ, ABC gear ਚ ਹੈ, ਸੈਟਲ ਗੇਅਰਾਂ ਵਾਲਾ। ਬਾਈ ਇਹ ਮਾਡਲ ਕਿਹੜਾ ਵੀਰੇ?
23 ਮਾਡਲ ਹੈ ਜੀ, 2023 ਮਾਡਲ।
2023 ਮਾਡਲ। ਤੇ ਮੁੱਲ ਬਾਈ ਇਹਦਾ?
ਮੁੱਲ ਇਹਦਾ 7.10 ਜੀ।
7,10,000। ਤੇ ਬਾਈ ਸੌਦਾ ਕਿੰਨੇ ਦਾ ਅਮਰੀਕ ਬਾਈ ਇਹਦਾ?
ਸੌਦਾ ਇਹਦਾ ਜੀ 85,000 ਦਾ।
6 ਲੱਖ ਤੇ 85,000 ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ ਬਾਈ।
85,000 ਦਾ ਜੀ।
ਮਾਈਕੋ ਪੰਪ ਚ 60 HP ਵਾਲਾ ਟਰੈਕਟਰ ਹੈ, ਪੂਰਾ ਚੰਗਾ ਟਰੈਕਟਰ ਹੈ ਹਨਾ।
ਹਾਂਜੀ।
ਤਿੰਨ ਚਾਰ ਸਿਲੰਡਰ 60 HP ਚ। ਇਹਦੀ ਖਾਸੀਅਤ ਤੁਹਾਨੂੰ ਨੰਬਰ ਦੀ ਦਿਖਾ ਦਈਏ ਜਿਹੜਾ ਸੀ, ਇਹ ਨੰਬਰ ਆ ਦੇਖੋ PB03BM0809, ਬਹੁਤ ਘੈਂਟ। ਅੱਗੇ ਫਾਰਮ ਟਰੈਕ 60, ਸਿੰਗਲ ਕਲੱਚ ਹੈ ਕਿ ਡਬਲ ਹੈ ਬਾਈ ਇਹ?
ਡਬਲ ਜੀ, ਡਬਲ।
ਡਬਲ ਕਲੱਚ ਹੈ, 2000 ਮਾਡਲ ਹੈ, ਸਾਫ ਜਿਹਾ ਟਰੈਕਟਰ ਹੈ, ਚੰਗਾ ਟਰੈਕਟਰ। ਇਹਦਾ ਮੁੱਲ ਕੀ ਹੈ ਬਾਈ?
ਇਹਦਾ 1.92 ਜੀ।
1,92,000 ਰੁਪਇਆ ਬਾਈ ਮੁੱਲ ਕਰਦਾ। ਤੇ ਇਹਦਾ ਸੌਦਾ ਕਿੱਥੇ ਜਾਊ ਬਾਈ?
ਸੌਦਾ ਦਾ ਹੋਊਗਾ ਜੀ, ਮੰਨ ਲਓ ਤੁਸੀਂ 80 ਦੇ ਘਰਾਂ 'ਚ।
65-70 ਪੈਸੇ ਟਾਇਰ ਵੀ ਹੈਗਾ ਨਾ, 1 ਲੱਖ 80 ਦੇ ਘਰਾਂ 'ਚ ਸੌਦਾ ਹੋ ਜੂ।
ਹਾਂਜੀ,
ਬਾਈ ਨੂੰ ਫੋਨ ਲਾ ਲਓ ਤੁਸੀਂ, ਡਬਲ ਕਲੱਚ ਟਰੈਕਟਰ ਹੈ। ਅੱਗੇ ਬਾਈ ਡਬਲ ਕਲੱਚ ਸਟੈਂਡਰਡ ਹੈਗਾ 345, 8 ਮਾਡਲ ਹੈ, PB 31 number ਦਾ ਜੀ।
ਸਟੈਂਡਰਡ ਆ ਗਏ, 8 ਮਾਡਲ ਜੀ। ਹਾਂਜੀ।
ਇਹਦਾ ਮੁੱਲ ਕੀ ਹੈ ਬਾਈ ਜੀ?
ਇਹਦਾ ਹੈਗਾ ਜੀ 2,65,000।
2,65,000 ਰੁਪਇਆ ਮੁੱਲ ਹੈ, 70 ਕੁ ਪੈਸੇ ਟਰੈਕਟਰ ਦੇ ਟਾਇਰ ਹੈ, ਠੀਕ ਹੈ ਹਾਲਤ ਹੁਲਤ, ਡਬਲ ਕਲੱਚ ਦਾ ਟਰੈਕਟਰ ਹੈ, ਸੋਨਾਲੀਕਾ 345 DI। ਤੇ ਇਹਦਾ ਸੌਦਾ ਕਿੱਥੇ ਹੋਊ ਬਾਈ?
ਸੌਦਾ ਇਹ 2.5 ਲੱਖ ਦਾ ਦੇ ਦਾਂਗੇ ਜੀ।
2.5 ਲੱਖ ਦਾ। ਅੱਗੇ ਬਾਈ ਕੋਲੇ ਹੈਗਾ ਗਾ DI 60 MM super, MM super Bathinda number ਹੈ, ਤਿੰਨ ਸਿਲੰਡਰ ਟਰੈਕਟਰ, 14 9 28 ਦੇ ਜਮਾ ਨਵੇਂ ਟਾਇਰ ਹੈ, ਡਬਲ ਕਲੱਚ, ਤੇਲ ਬ੍ਰੇਕ, ਰਿਵਰਸ PTO ਵਾਲਾ ਟਰੈਕਟਰ ਹੈ। ਇਹ ਡੱਡੂ ਮਗਰਾੜ ਜਿਹਾ ਸੀ ਬਾਈ। ਇਹ ਮਾਡਲ ਕਿਹੜਾ ਵੀਰੇ?
ਹਾਂਜੀ।
ਇਹ 2011 ਮਾਡਲ ਟਰੈਕਟਰ ਹੈ ਬਾਈ ਜੀ।
ਇਹ 11 ਜੀ।
ਕਿਰਾਏ ਕਰੂਏ ਟਰਾਲੀ ਟਰੂਲੀ ਵਾਲੇ ਵਾਸਤੇ ਵਧੀਆ ਟਰੈਕਟਰ ਹੈ ਨਾ। ਇਹਦਾ ਮੁੱਲ ਕੀ ਹੈ ਬਾਈ?
ਇਹਦਾ 338 ਜੀ।
338। ਤੇ ਸੌਦਾ ਕਿੰਨੇ ਦਾ ਬਾਈ ਇਹਦਾ?
ਸੌਦਾ ਇਹਦਾ ਮੰਨ ਲਓ 20-25 ਹਜ਼ਾਰ ਦਾ,
ਜੀ ਬੋਲ ਵੀਰ ਬਣ ਕੇ ਖੁਸ਼ ਹੋ ਗਏ ਦੇ ਟਰੈਕਟਰ ਸਾਰਿਆਂ ਨੂੰ।
25,000 ਦਾ ਦੇ ਦਾਂਗੇ ਜੀ।
3,25,000 ਦਾ।
ਹਾਂਜੀ।
ਬਾਕੀ ਇੱਕ ਫਾਰਮ ਟਰੈਕ 60 ਹੈਗਾ, ਨੀਵਾਂ ਮਾਡਲ ਹੈ, 98 ਮਾਡਲ ਹੈ, ਡਬਲ ਕਲੱਚ, 185 ਰੇਟ ਹੈ ਹਨਾ। ਤੇ ਅੱਗੇ ਆ ਜਾਂਦਾ ਬਾਈ ਕੋਲੇ 855, 855, 855 ਸੌਦਾ ਬਾਈ 18 ਮਾਡਲ ਦਾ।
ਹਾਂਜੀ, ਇਹਦਾ ਸੌਦਾ ਹੋ ਗਿਆ ਜੀ ਹੁਣ। ਹਾਂਜੀ। ਕਿੰਨੇ ਦਾ ਹੈ ਬਾਪੂ?
ਕਿੰਨੇ ਦਾ ਹੋ ਗਿਆ ਬਾਈ ਸੌਦਾ? 5,42,000 ਦਾ ਸੌਦਾ ਹੋ ਗਿਆ ਬਾਈ।
42,000।
18 ਮਾਡਲ ਟਰੈਕਟਰ ਹੈਗਾ, ਚੰਗਾ ਟਰੈਕਟਰ ਹੈ ਹਨਾ। ਬਹੁਤ ਬਹੁਤ ਮੁਬਾਰਕਾਂ ਬਾਈ, ਧੰਨਵਾਦ ਬਾਈ। ਆਪਾਂ ਇਹ ਟਰੈਕਟਰ ਦਿਖਾਉਣਗੇ, ਹੋਰ ਟਰੈਕਟਰ ਘਰੇ ਵੀ ਹੈਗਾ ਤੁਹਾਡੇ ਕੋਲੇ?
ਨਹੀਂ, ਘਰੇ ਹੈ ਨਹੀਂ ਜੀ ਹੋਰ।
ਘਰੇ ਹੈ ਨਹੀਂ, ਆਹ ਟਰੈਕਟਰ ਹੈ ਬਾਈ।
ਹਾਂਜੀ।
ਤੁਹਾਡਾ ਫੋਨ ਨੰਬਰ ਤੇ ਐਡਰੈਸ ਲਾਜ਼ਮੀ ਬੋਲ ਦਿਓ।
6284 ਜੀ, 32034।
ਹਾਂਜੀ, 62804 32034।
ਹਾਂਜੀ।
ਬਾਈ ਦਾ ਨਾਮ ਅਮਰੀਕ ਸਿੰਘ ਤੂਫਾਨ ਬੰਗੀ ਵਾਲੇ।
ਬੰਗੀ।
ਅਮਰੀਕ ਤੂਫਾਨ ਹੀ ਕਿ ਅਮਰੀਕ ਸਿੱਧੂ?
ਹਾਂਜੀ। ਨਹੀਂ, ਭੁੱਲਰ ਜੀ।
ਅਮਰੀਕ ਭੁੱਲਰ ਹੋ। ਅੱਛਾ ਅੱਛਾ, ਅਮਰੀਕ ਸਿੰਘ ਭੁੱਲਰ ਬਾਈ ਦਾ ਗੋਤ ਹੈ, ਪਿੰਡ ਬੰਗੀ ਹੈ ਇਹਨਾਂ ਦਾ।
ਹਾਂਜੀ।
ਤਲਵੰਡੀ ਸਾਬੋ ਕਿੰਨੇ ਨੰਬਰ ਪਲਾਟ 'ਚ ਤੁਸੀਂ ਮੰਡੀ ਲਾਉਣੇ ਹੋ?
ਇਹ ਇੱਕ 'ਚ ਹੀ ਆ ਜਾਂਦੀ ਹੈ ਜੀ।
ਇੱਕ 'ਚ। ਇਹ ਆ ਮੌੜ ਰੋਡ ਹੈ ਨਾ, ਮੌੜ ਰੋਡ ਦੇ ਉੱਤੇ ਆ ਬਾਈ ਹੋਰਾਂ ਦਾ ਇੱਕ ਨੰਬਰ ਪਲਾਟ 'ਚ ਹੀ ਬਾਈ ਮੰਡੀ ਲਾਉਂਦੇ ਆ।
ਹਾਂਜੀ।
ਬਾਈ ਕੋਲੇ 10-15 ਟਰੈਕਟਰ ਹੁੰਦੇ ਆ ਬਾਈ। ਜੇ ਕੋਈ ਚੰਗਾ ਲੱਗੇ ਤਾਂ ਬਾਈ ਨਾਲ ਚੱਲਦੀ ਚੱਲਦੀ ਵੀਡੀਓ 'ਚ ਤੁਸੀਂ ਫੋਨ ਕਰਕੇ ਬਾਈ ਤੋਂ ਜਾਣਕਾਰੀ ਲੈ ਸਕਦੇ ਹੋ। ਚੰਗੀ ਲੱਗੀ ਵੀਡੀਓ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ ਫੋਲੋ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।